ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਕਈ ਫਰਮਾਨ ਕੀਤੇ ਹਨ, ਜੁਗਤੀਆਂ ਦੱਸੀਆਂ ਹਨ, ਸਾਰਾ ਕੁਝ ਦੱਸਿਆ ਹੈ। ਸੋ ਅੱਜ ਦੇ ਜੋ ਕਲਯੁਗ ਦੇ ਸਮੇਂ ਦੇ ਵਿੱਚ ਪਹਿਲੀ ਗੱਲ ਤਾਂ ਕੋਈ ਨਾਮ ਜਪਦਾ ਨਹੀਂ ਛੇਤੀ, ਠੀਕ ਹੈ, ਬਾਣੀ ਪੜ੍ਹਨ ਤੇ ਲੱਗਦਾ ਨਹੀਂ। ਜੇ ਲੱਗ ਜਾਵੇ ਤਾਂ ਫਿਰ ਛੇਤੀ ਉਹਨੂੰ ਚਾਅ ਚੜ੍ਹ ਜਾਂਦਾ ਹੈ, ਮੈਂ ਦੂਜਿਆਂ ਨੂੰ ਵੀ ਲਾਵਾਂ, ਆਪ ਹਾਲੇ ਲੱਗਿਆ ਨਹੀਂ ਹੁੰਦਾ ਚੰਗੀ ਤਰ੍ਹਾਂ। ਹੁਣ ਚਾਅ ਚੜ੍ਹ ਜਾਂਦਾ, ਫਟਾਫਟ ਲੋਕਾਂ ਨੂੰ ਦੱਸਾਂ, ਐਂ ਕਰਾਂ, ਉਹ ਕਰਾਂ। ਬ੍ਰਹਮ ਗਿਆਨੀ ਨਹੀਂ ਇਸ ਤਰ੍ਹਾਂ ਕਰਦੇ। ਕਦੇ ਦੇਖਿਆ ਕਿਸੇ ਮਹਾਤਮਾ ਨੂੰ ਇੱਦਾਂ ਕਰਦੇ? ਨਹੀਂ। ਕਈ ਕਈ ਸਾਲ ਪਹਿਲਾਂ ਬੰਦਗੀ ਕਰਦੇ, ਫਿਰ ਜਦੋਂ ਅਕਾਲ ਪੁਰਖ ਦਾ ਹੁਕਮ ਹੁੰਦਾ ਉਦੋਂ, ਦਰਗਾਹੀ ਹੁਕਮ ਜਦੋਂ ਹੁੰਦਾ ਉਦੋਂ, ਨਹੀਂ ਤਾਂ ਭਾਰ ਸਾਰਾ ਆਪ ਤੇ ਹੀ ਪੈ ਜਾਂਦਾ ਹੁੰਦਾ, ਫਿਰ ਉੱਠਿਆ ਨਹੀਂ ਜਾਂਦਾ। ਇਸੇ ਤਰ੍ਹਾਂ ਕਈ ਪ੍ਰਚਾਰਕਾਂ ਦੇ ਨਾਲ ਮੇਰੀ ਗੱਲ ਹੋਈ, ਕੋਈ ਪ੍ਰਚਾਰ ਕਰਦੇ ਨੇ ਸਿੰਘ ਨੌਜਵਾਨ ਨੇ, ਚਲ ਨਾਮ ਤਾਂ ਹੁਣ ਕੀ ਲੈਣਾ, ਪਰ ਉਹ ਉਹਨਾਂ ਨੇ ਸਵਾਲ ਉਹਨਾਂ ਦੇ ਕੁਛ ਸੀਗੇ ਅਤੇ ਕੁਛ ਵੈਸੇ ਵੀ ਸੰਗਤ ਅਲੱਗ-ਅਲੱਗ ਦੇਸ਼ਾਂ ਵਿੱਚ ਹੁਣ ਜਿਵੇਂ ਸੰਗਤ ਹੈਗੀ ਗੱਲ ਕਰਦੀ ਹੈ, ਅਤੇ ਉਹਦੇ ਵਿੱਚ ਕਈ ਬੀਬੀਆਂ ਜਿਵੇਂ ਕੀਰਤਨ ਕਰਦੀਆਂ ਨੇ ਜਾਂ ਹੋਰ ਕਈ ਸਿੰਘ ਆਪਣੇ ਕੀਰਤਨ ਕਰਦੇ ਨੇ, ਜਾਂ ਉਹ ਕਹਿੰਦੇ ਕੀ ਅਸੀਂ ਨਾਮ ਜਪਾ ਸਕਦੇ ਹਾਂ ਦੂਸਰੇ ਨੂੰ? ਨਾਮ ਜਪਾਇਆ ਕੀ ਸਾਨੂੰ ਹੁਕਮ ਹੈ ਨਾਮ ਜਪਾਉਣ ਦਾ? ਇਹਦੇ ਲਈ ਆਪਾਂ ਮਹਾਰਾਜ ਜੀ ਨੂੰ ਪੁੱਛ ਲੈਂਦੇ ਹਾਂ ਜਾਂ ਪੁਰਾਤਨ ਇਤਿਹਾਸ 'ਤੇ ਨਿਗਾਹ ਮਾਰ ਲੈਂਦੇ ਹਾਂ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਮੰਜੀਆਂ ਥਾਪੀਆਂ, ਬਹੱਤਰ ਮੰਜੀਆਂ। ਉਹ ਮੰਜੀਆਂ 'ਤੇ ਗੁਰਸਿੱਖ ਜਿਹੜੇ ਸੇਵਾ ਕਰਦੇ ਸਨ, ਭਾਵ ਬ੍ਰਹਮ ਗਿਆਨੀ ਸਨ, ਉਹ ਸਾਰੇ ਗੁਰਮੁਖ ਸਨ। ਅੰਦਰ ਚੀਜ਼ ਜਾਗ ਗਈ ਸੀ, ਅੰਦਰਲੀ ਚੀਜ਼ ਖੁੱਲ੍ਹ ਗਈ ਸੀ ਸਾਰੀ, ਫੇਰ ਜਾ ਕੇ ਉਹਨਾਂ ਨੂੰ ਇਹ ਸੇਵਾ ਮਿਲੀ। ਇਹ ਨਹੀਂ ਵੀ ਕੁਝ ਸਮਾਂ ਹੋਇਆ ਅੰਮ੍ਰਿਤ ਛਕੇ ਨੂੰ, ਸਾਲ, ਦੋ ਸਾਲ, ਤਿੰਨ ਚਾਰ ਸਾਲ, ਪੰਜ ਕੁ ਸਾਲ ਹੋ ਗਏ, ਚਲੋ ਹੁਣ ਮੈਂ ਵੀ ਨਾਮ ਜਪਾਇਆ ਕਰੂੰਗਾ। ਕਿਉਂ? ਕਿਉਂਕਿ ਜਦੋਂ ਨਾਮ ਜਪਾਊਗਾ ਤਾਂ ਕੇਂਦਰ ਬਣੂਗਾ ਸਾਰਿਆਂ ਦਾ, ਵਡਿਆਈ ਮਿਲੂਗੀ। ਜੇ ਤੇਰੇ ਅੰਦਰ ਇਤਨੀ ਪ੍ਰਬਲ ਇੱਛਾ ਹੈ ਭਲਾ ਕਰਨ ਦੀ ਤਾਂ ਪਹਿਲਾਂ ਆਪਣਾ ਭਲਾ ਕਰ, ਕਿਉਂਕਿ ਜੇ ਤੂੰ ਭਲਾ ਕਹਾਉਣਾ ਚਾਹੁੰਦਾ ਹੈ, ਆਪਸ ਕਾ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ।
ਇੱਦਾਂ ਨਹੀਂ ਹੁੰਦਾ। ਇਹਦੀ ਜੋ ਅਸਲ ਅਵਸਥਾ ਹੈ, ਗੁਰਮੁਖ ਹੋਣਾ ਚਾਹੀਦਾ ਹੈ। ਹੁਣ ਗੁਰਮੁਖ ਦੀ ਅਵਸਥਾ ਹੁੰਦੀ ਹੈ, ਇੱਦਾਂ ਨਹੀਂ ਹੁੰਦਾ। ਕੀ ਅਵਸਥਾ ਹੁੰਦੀ ਹੈ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਇ। ਜਿੰਨਾ ਚਿਰ ਇਹ ਜੀਵ ਤੂੰ ਨਾਦ ਰੂਪ ਨਹੀਂ ਹੋ ਜਾਂਦਾ, ਸ਼ਬਦ ਰੂਪ ਨਹੀਂ ਹੋ ਜਾਂਦਾ। ਹੁਣ ਤੁਸੀਂ ਕਹੋਗੇ ਵੀ ਸ਼ਬਦ ਰੂਪ, ਸ਼ਬਦ ਰੂਪ ਕਿਵੇਂ ਹੁੰਦਾ ਹੈ? ਅੰਦਰ ਸ਼ਬਦ ਚੱਲੇਗਾ ਆਪਣੇ ਆਪ ਬਿਨਾਂ ਜਪੇ। ਇਹ ਨਹੀਂ ਵੀ ਅੰਦਰੋਂ ਕੱਲੀ ਆਵਾਜ਼ ਜੀ ਸੁਣੀ ਜਾ ਰਹੀ ਵਾਹਿਗੁਰੂ ਵਾਹਿਗੁਰੂ, ਥੋੜਾ ਟਾਈਮ ਕਹਿੰਦਾ ਹਾਂ ਸ਼ਬਦ ਚੱਲ ਪਿਆ, ਉਹ ਨਹੀਂ ਸ਼ਬਦ ਚੱਲਿਆ। ਦਸਮ ਦਵਾਰ ਦੇ ਵਿੱਚੋਂ ਵਾਹਿਗੁਰੂ ਸ਼ਬਦ ਨੇ ਨਾਦ ਰੂਪ ਦੇ ਵਿੱਚ ਚੱਲਣਾ ਹੈ, ਜਿਸ ਤਰ੍ਹਾਂ ਗੁਰਮੁਖ ਦੱਸਦੇ, ਮੈਨੂੰ ਕੁਝ ਨਹੀਂ ਆਉਂਦਾ। ਦਸਮ ਦਵਾਰ ਜਦੋਂ ਪੂਰਾ ਖੁੱਲ ਗਿਆ, ਉਘਾੜ ਹੋ ਗਿਆ। ਪਹਿਲੀ ਗੱਲ ਤਾਂ ਦਸਮ ਦਵਾਰ ਛੇਤੀ ਖੁੱਲਦਾ ਹੀ ਨਹੀਂ, ਦਸਮ ਦਵਾਰ ਛੇਤੀ ਕਿਤੇ ਖੁੱਲਦਾ ਹੀ ਨਹੀਂ। ਜਦੋਂ ਪੂਰਾ ਦਵਾਰ ਖੁੱਲ ਗਿਆ, ਚੇਤਨ ਸੱਤਾ ਵਾਹਿਗੁਰੂ ਪ੍ਰਗਟ ਹੋ ਜਾਣਾ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲੈ ਭਾਵਨਿਕ ਨਾ ਦਸਵਾਂ ਦਵਾਰ ਦਿਖਾਇਆ, ਤਹ ਅਨੇਕ ਰੂਪ ਨਾਮ ਨਾਮ ਨਾਮਨਿਦ ਤਿਸ ਦਾ ਅੰਤ ਨ ਜਾਈ ਪਾਇ। ਕਹੇ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ। ਇਹ ਸਾਰਾ ਸ਼ਬਦ ਹੈ, ਠੀਕ ਹੈ ਨਾ। ਸੋ ਜਦੋਂ ਨਾਦ ਚੱਲ ਪਿਆ ਅੰਦਰ, ਦਸਮ ਦਵਾਰ ਦੇ ਵਿੱਚੋਂ ਸਿਮਰਨ ਚੱਲ ਪਿਆ, ਉਹ ਸਿਮਰਨ ਹਰ ਜਗ੍ਹਾ, ਹਰ ਵੇਲੇ, ਹਰ ਸੈਕਿੰਡ ਹਮੇਸ਼ਾ ਹੀ ਹੋ ਰਿਹਾ, ਆਪਣੇ ਜੰਮਣ ਤੋਂ ਪਹਿਲਾਂ ਦਾ ਹੋ ਰਿਹਾ ਹੈ। ਆਪਾਂ ਮਰ ਵੀ ਜਾਵਾਂਗੇ ਤਾਂ ਵੀ ਉਹ ਹੁੰਦਾ ਰਹੇਗਾ। ਜਿਨ੍ਹਾਂ ਦੀ ਇਹ ਅਵਸਥਾ ਹੈ ਗੁਰਮੁਖ ਨਾਦੰ, ਜਿਨ੍ਹਾਂ ਦੀ ਜਿਹੜੇ ਨਾਦ ਦੇ ਵਿੱਚ ਸਮਾ ਗਏ ਨੇ, ਉਹ ਨਾਦ ਆ ਕੰਨਾਂ ਦੀ ਟੀ ਟੀ ਚੀ ਚੀ ਨਹੀਂ ਹੈ। ਜਿਹੜੀ ਇਹ ਕੰਨਾਂ ਦੀ ਟੀ ਟੀ ਕਿਸੇ ਨੂੰ ਸੁਣਦੀ ਹੈ, ਜਿਹਨੂੰ ਜਿਹੜੇ ਲੋਕ ਇਹਨੂੰ ਅਨਹਦ ਸ਼ਬਦ ਮੰਨਦੇ ਨੇ, ਇਹ ਟਿਨੀਟਸ ਕਰਕੇ ਇੱਕ ਬਿਮਾਰੀ ਹੁੰਦੀ ਹੈ ਕੰਨਾਂ ਦੀ, ਉਹ ਨਹੀਂ। ਜਿਹੜਾ ਉਹ ਅਨਹਦ ਨਾਦ ਹੈ ਪੂਰੇ ਬ੍ਰਹਿਮੰਡ ਦੇ ਵਿੱਚ ਚੱਲ ਰਿਹਾ, ਵਿਆਪਕ ਹੈ, ਹਰ ਰੂਹ ਹਰ ਜਗ੍ਹਾ ਚੱਲ ਰਿਹਾ ਹੈ। ਇਸੇ ਕਰਕੇ ਮਹਾਰਾਜ ਜੀ ਨੇ ਸੁਖਮਨੀ ਸਾਹਿਬ 'ਚ ਕਿਹਾ ਵੀ ਹੈ, ਨਾਮ ਕੇ ਧਾਰੇ ਸਗਲੇ ਜੰਤ। ਸਾਰਾ ਕੁਛ ਨਾਮ ਦੇ ਵਿੱਚ ਹੈ, ਨਾਮ ਹਰ ਚੀਜ਼ ਦੇ ਵਿੱਚ ਹੈ। ਗੱਲ ਸਮਝਣ ਵਾਲੀ, ਗੁਰਮੁਖ ਨਾਦੰ ਗੁਰਮੁਖ ਵੇਦੰ। ਜਦੋਂ ਨਾਦ ਰੂਪ ਹੋ ਗਿਆ, ਜਦੋਂ ਅੰਦਰ ਨਾਦ ਚੱਲ ਪਿਆ, ਜਦੋਂ ਨਾਦ ਅੰਦਰ ਚੱਲ ਪਿਆ ਨਾ ਪਿਆਰਿਓ, ਉਹ ਬਹੁਤ ਆਨੰਦਮਈ ਅਵਸਥਾ ਹੈ, ਗੱਲੀ ਬਾਤੀ ਨਹੀਂ ਹੈ। ਐਸੀਆਂ ਰੂਹਾਂ ਦੀ ਕਮਾਈ ਹੁੰਦੀ ਹੈ, ਇਹਨੂੰ ਕਮਾਈ ਕਿਹਾ ਹੈ।
ਅਸੀਂ ਮਹਾਂਪੁਰਸ਼ਾਂ ਕੋਲੇ ਬੈਠੇ, ਸਾਨੂੰ ਦੱਸਣ ਲੱਗ ਗਏ ਉਹ ਬੈਖਰੀ, ਮਧਮਾ, ਬਸੰਤੀ, ਪਰਾ, ਅਨਹਦ ਸ਼ਬਦ ਦਾ ਫਲ ਜਾਪ ਦਾ। ਚਲੋ ਪਰਾ ਤੱਕ ਉਹਨਾਂ ਨੇ ਵਧੀਆ, ਅਨਹਦ ਤੇ ਜਾ ਕੇ ਨਾ ਉਹ ਕਹਿੰਦੇ ਬੱਲੇ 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 ਐਂ ਕਰਕੇ ਉਹ ਵਾਹ ਵਾਹ। ਮੈਂ ਕਦੇ ਪੁੱਛ ਲਿਆ, ਮੈਂ ਕਿਹਾ ਮਹਾਰਾਜ ਅਨਹਦ ਸ਼ਬਦ ਤੇ ਜਿਹੜਾ ਅਨਹਦ ਜਾਪ ਜਿਹਨੂੰ ਚੱਲਦਾ ਉਹਦਾ ਕਿੰਨਾ ਕੁ ਫਲ ਹੈ? ਉਹ ਹੱਥ ਹੀ ਖੜੇ ਕਰ ਗਏ ਮਹਾਂਪੁਰਸ਼, ਕਹਿੰਦੇ ਉਹ ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਇੱਦਾਂ ਹੀ ਕਰਤਾ ਬਸ ਉਹਨਾਂ ਨੇ, ਇੱਦਾਂ ਹੀ ਕਰਤਾ। ਕਿਉਂਕਿ ਇਹ ਜਿਹੜਾ ਨਾਦ ਹੈ ਜਦੋਂ ਇੱਥੇ ਚਲਿਆ ਗਿਆ ਫਿਰ ਕਮਾਈ ਵੰਡ ਸਕਦਾ ਹੈ, ਉਹ ਵੀ ਗੁਰੂ ਸਾਹਿਬ ਦਾ ਜੇ ਹੁਕਮ ਹੋਵੇ। ਜਦੋਂ ਮਹਾਰਾਜ ਦਰਗਾਹ ਦੇ ਵਿੱਚੋਂ ਸਰੋਪਾ ਮਿਲਦਾ ਹੈ, ਮਹਾਰਾਜ ਜੀ ਖੁਦ ਸਰੋਪਾ ਦਿੰਦੇ ਨੇ ਜਾਂ ਮਹਾਰਾਜ ਜੀ ਦੇ ਕੋਈ ਵੱਡੇ ਸਿੱਖ ਜਾਂ ਸਿੰਘ ਸਰੋਪਾ ਦਿੰਦੇ ਨੇ। ਇਹ ਗੱਲਾਂ ਤੁਹਾਨੂੰ ਦੱਸਣੀਆਂ ਨਹੀਂ ਕਿਸੇ ਨੇ, ਇਹ ਇੱਦਾਂ ਨਹੀਂ ਹੈਗੀਆਂ। ਜਿਤਨੇ ਵੀ ਗੁਰਮੁਖ ਪ੍ਰਚਾਰਕ ਅੱਜ ਤੱਕ ਹੋਏ ਨੇ, ਮਹਾਰਾਜ ਜੀ ਨੇ ਖੁਦ ਸੇਵਾ ਲਾਈ ਆ ਉਹਨਾਂ ਦੀ। ਭਾਈ ਰਣਧੀਰ ਸਿੰਘ ਜੀ ਨੂੰ ਖੁਦ ਮਹਾਰਾਜ ਜੀ ਨੇ ਸਿਮਰਨ ਦੀ ਸੇਵਾ ਤੇ ਲਾਇਆ ਸੀ, ਵਾਜੇ ਤੇ ਕੀਰਤਨ ਕਰਕੇ ਜਾਪ ਕਰਾਉਂਦੇ ਹੁੰਦੇ ਸੀ ਨਾਲੇ ਉਹ। ਭਾਈ ਵੀਰ ਸਿੰਘ ਜੀ ਦੀ ਡਿਊਟੀ, ਬਾਬਾ ਅਤਰ ਸਿੰਘ ਜੀ ਦੀ ਡਿਊਟੀ, ਬਾਬਾ ਨੰਦ ਸਿੰਘ ਜੀ ਨੇ ਬ੍ਰਹਮ ਗਿਆਨੀ ਮਹਾਂਪੁਰਖ, ਭਾਈ ਰਾਮਾ ਜੀ ਹੋਏ ਨੇ, ਉਹਨਾਂ ਨੂੰ ਮਹਾਰਾਜ ਜੀ ਨੇ। ਸੋ ਇਹ ਸਾਰੀਆਂ ਦਰਗਾਹੀ ਡਿਊਟੀਆਂ ਹੁੰਦੀਆਂ। ਇਹ ਥੋੜ੍ਹੀ ਵੀ ਹਰੇਕ ਹੀ ਉੱਠ ਕੇ ਆ ਕੇ ਚਲੋ ਜੀ ਤੁਹਾਨੂੰ ਜਾਪ ਕਰਾਈਏ, ਤੁਹਾਨੂੰ ਆਹ ਪਾਠ ਕਰਾਈਏ, ਪਿਆਰਿਆ ਖਾਲੀ ਹੋ ਜਾਏਗਾ, ਪੱਲੇ ਕੱਖ ਵੀ ਨਹੀਂ ਰਹਿਣਾ। ਜੋ ਤੂੰ ਕਮਾਇਆ ਸਾਹਮਣੇ ਵਾਲੇ ਕੋਲ ਜਾ ਰਿਹਾ, ਕਿਉਂਕਿ ਨਾਮ ਪ੍ਰਕਾਸ਼ ਰੂਪ ਹੁੰਦਾ ਹੈ। ਤੇਰੇ ਅੰਦਰ ਖੁਦ ਹਲੇ ਪ੍ਰਕਾਸ਼ ਹੀ ਨਹੀਂ ਹੋਇਆ। ਤੇਰੇ ਅੰਦਰ ਜਿਹੜੇ ਦਸ ਵੀਹ ਰੁਪਏ ਤੂੰ ਕਹਿ ਲਾ ਉਦਾਹਰਨ ਦੇ ਰਿਹਾ, ਜਿਹੜਾ ਤੂੰ ਜਮ੍ਹਾਂ ਕੀਤਾ ਉਹ ਵੰਡੀ ਜਾ ਰਿਹਾ ਹੈ। ਹੁਣ ਤੁਸੀਂ ਕਹੋਗੇ ਵੀ ਮਹਾਰਾਜ ਤਾਂ ਕਹਿੰਦੇ ਆਪ ਜਪੋ ਅਵਰਹਿ ਨਾਮ ਜਪਾਵੋ। ਉਹ ਜਿਹੜੇ ਗੁਰਮੁਖਾਂ ਨੇ ਆਪ ਜਾਪ ਕੀਤਾ, ਜਿਨ੍ਹਾਂ ਦੇ ਅੰਦਰ ਜਾਪ ਚੱਲ ਪਿਆ, ਜਿਨ੍ਹਾਂ ਦੀ ਇਹ ਅਵਸਥਾ ਹੈ ਅਜਪਾ ਜਾਪ ਨਾ ਵਿਸਰੈ ਆਦਿ ਜੁਗਾਦਿ ਸਮਾਏ, ਜਿਨ੍ਹਾਂ ਦੀ ਇਹ ਅਵਸਥਾ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ, ਜਿਹੜੇ ਗੁਰਮੁਖ ਅਵਸਥਾ ਨੂੰ ਚਲੇ ਗਏ ਨੇ, ਜਿਨ੍ਹਾਂ ਦੇ ਇਕੱਲੇ ਇਕੱਲੇ ਰੋਮ ਦੇ ਵਿੱਚ ਸਿਮਰਨ ਹੈ, ਅੰਤਰਾਤਮੇ ਸਿਮਰਨ ਹੈ, ਜਿਹੜੇ ਜਦੋਂ ਸਮਾਧੀ ਲਾ ਕੇ ਬੈਠਦੇ ਹਨ ਤਾਂ ਉਸ ਨਾਦ ਦੇ ਵਿੱਚ ਪ੍ਰਵੇਸ਼ ਕਰਕੇ ਦਸਮ ਦੁਆਰ ਨੂੰ ਪਾਰ ਕਰਕੇ ਵਾਹਿਗੁਰੂ ਦੇ ਨਿਜ ਸਰੂਪ ਵਿੱਚ ਸਮਾ ਜਾਂਦੇ ਨੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਇ। ਇਹਨਾਂ ਨੂੰ ਹੁਕਮ ਹੈ, ਇਹਨਾਂ ਨੂੰ ਵੀ ਇਹ ਅਵਸਥਾ ਤੇ ਪਹੁੰਚਦੇ ਸਾਰ ਹੁਕਮ ਨਹੀਂ ਹੋ ਜਾਂਦਾ ਨਾ, ਜਿੰਨਾ ਚਿਰ ਬਿਲਕੁਲ ਭਰਮ ਇਹਨਾਂ ਦਾ ਟੁੱਟ ਨਹੀਂ ਜਾਂਦਾ ਵੀ ਕੌਣ ਆ ਅਸੀਂ, ਨਿਰਗੁਣ ਹਾਂ, ਓਨਾ ਚਿਰ ਹੁਕਮ ਨਹੀਂ, ਓਨਾ ਚਿਰ ਨਹੀਂ ਜਪਾ ਸਕਦਾ। ਜੇ ਜਪਾਏਗਾ ਤਾਂ ਮਨ ਦੀ ਹਉਮੈ ਕਰਕੇ ਕਰ ਰਿਹਾ ਹੈ, ਮਨ ਦੀ ਮੱਤ ਕਰਕੇ ਕਰ ਰਿਹਾ, ਖਾਲੀ ਹੋਵੇਗਾ। ਹਾਂ, ਇਹ ਕਹਿਣ ਦਾ ਤਰੀਕਾ ਹੈ, ਇਹ ਕਹਿ ਸਕਦੇ ਹਾਂ ਕਿ ਭਾਈ ਸਿੱਖ ਨੂੰ ਜਾਪ ਕਰਨਾ ਚਾਹੀਦਾ, ਗੁਰੂ ਸਾਹਿਬ ਸਿੱਖ ਨੂੰ ਇਹ ਹੁਕਮ ਕਰਦੇ ਨੇ, ਇਹ ਤਰੀਕਾ ਹੈ, ਦੂਸਰਾ ਤਰੀਕਾ ਕੋਈ ਨਹੀਂ। ਆਜੋ ਮੈਂ ਤੁਹਾਨੂੰ ਨਾਮ ਜਪਾਵਾਂ।
ਇਹ ਤਰੀਕਾ ਨਹੀਂ ਹੈ। ਨਾਮ ਕੋਲੋਂ ਦੇਣਾ ਪੈਂਦਾ ਹੈ, ਇਹ ਵੀ ਧਨ ਹੈ, ਨਾਮ ਧਨ ਹੈ, ਠੀਕ ਹੈ ਨਾ। ਜਦੋਂ ਨਾਮ ਅੰਦਰ ਚੱਲ ਪਿਆ, ਅਵਸਥਾ ਬਣ ਗਈ, ਫੇਰ ਇਹ ਤਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਦਿਖਾ ਤਾਂ ਤਾਂ ਖਤਮ ਨਹੀਂ ਹੋ ਰਿਹਾ, ਤਾਂ ਨਹੀਂ ਨਿਖੁੱਟ ਰਿਹਾ। ਦੇਖਿਆ ਹੈ ਨਹੀਂ ਕਿੱਥੇ ਪਿਆ, ਕਿੱਥੇ ਪਿਆ, ਨਾਭੀ ਦੇ ਵਿੱਚ ਪਿਆ, ਪਰਾ ਤੋਂ ਵੀ ਥੱਲੇ, ਪਰਾ ਤੋਂ ਵੀ ਗਹਿਰਾਈ 'ਚ ਜਾ ਕੇ ਕਈ ਪਰਾ ਅਵਸਥਾ ਦੱਸ ਦੱਸ ਰਹੇ। ਮੈਂ ਕਿਹਾ ਪਿਆਰਿਆ, ਪਰਾ ਜੋ ਤੂੰ ਦੱਸ ਰਿਹਾ ਉਹ ਨਹੀਂ ਹੈ ਪਰਾ, ਉਹ ਆਪਣੀ ਬੁੱਧੀ 'ਚੋਂ ਅਰਥ ਕਰ ਰਿਹਾ ਵੀ ਪਰਾ ਇਹ ਹੁੰਦੀ। ਨਹੀਂ ਪਿਆਰਿਆ, ਗਲਤ ਨਾ ਸੰਸਾਰ ਨੂੰ ਤੋਰ, ਤੈਨੂੰ ਸਿੱਟਣਾ ਇਹਨਾਂ ਨੇ ਸਿੱਟ ਲੈਣਾ। ਗਲਤ ਅਧਿਆਤਮ ਦੇ ਉੱਤੇ ਨਾ ਗਲਤ ਗਾਈਡੈਂਸ ਦੇਣਾ ਪਾਪ ਹੈ, ਪਾਪ ਹੈ, ਬਹੁਤ ਵੱਡਾ ਪਾਪ ਹੈ, ਬਹੁਤ ਵੱਡਾ ਕਹਿ ਲਓ ਵੀ ਹੱਤਿਆ ਹੈ। ਇਸੇ ਕਰਕੇ ਸਤਿਗੁਰੂ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਰ-ਬਾਰ ਇਹ ਹੁਕਮ ਕੀਤਾ ਹੈ, ਠੀਕ ਹੈ ਨਾ, ਕਿਉਂਕਿ ਗਲਤ ਗਾਈਡੈਂਸ ਦੂਸਰੇ ਬੰਦੇ ਦਾ ਸਾਰਾ ਜੀਵਨ ਬਰਬਾਦ ਕਰ ਦੇਵੇਗੀ। ਜਿਹੜਾ ਵਾਹਿਗੁਰੂ ਦਾ ਰਸਤਾ ਇਕੱਲਾ ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ ਹੈ, ਨਹੀਂ, ਇਹਦੇ ਵਿੱਚ ਅਵਸਥਾ ਬਣਦੀ ਸਾਹਮਣੇ ਵਾਲੇ ਦੀ। ਉਹ ਅਵਸਥਾ ਆਪਾਂ ਨੂੰ ਆਪ ਨੂੰ ਪਤਾ ਨਾ ਹੋਵੇ ਤੇ ਆਪਾਂ ਉਹਨੂੰ ਗਿਆਨ ਦੇ ਦਈਏ, ਆਪਣੇ ਕੋਲ ਐਵੇਂ ਨਕਲੀ ਇਕੱਠਾ, ਫਸ ਗਿਆ, ਫਸ ਗਿਆ। ਸੋ ਜੇ ਪ੍ਰਚਾਰ ਦੀ ਵੀ ਸੇਵਾ ਕਿਸੇ ਦੀ ਲੱਗੀ ਹੋਈ ਹੈ, ਹਨਾ, ਪ੍ਰਚਾਰ ਦੇ ਵਿੱਚ ਤੁਸੀਂ ਗੁਰਬਾਣੀ ਦਾ ਪ੍ਰਚਾਰ ਕਰੋ, ਗੁਰਬਾਣੀ ਦੇ ਪ੍ਰੇਮ ਦਾ ਪ੍ਰਚਾਰ ਕਰੋ, ਸਤਿਗੁਰੂ ਮਹਾਰਾਜ ਜੀ ਦੇ ਨਾਲ ਕਿਸ ਤਰ੍ਹਾਂ ਪ੍ਰੇਮ ਕਰਨਾ ਹੈ ਇਸ ਦਾ ਪ੍ਰਚਾਰ ਕਰੋ। ਪਰ ਜੇ ਤੁਸੀਂ ਚਾਹੁੰਦੇ ਵੀ ਸਿਮਰਨ ਦੀ ਸੇਵਾ, ਸਿਮਰਨ ਦੀ ਸੇਵਾ ਉੱਪਰ ਆ ਜਾਂਦੀ, ਸਿਮਰਨ ਦੀ ਸੇਵਾ ਲਈ ਫਿਰ ਕਈ ਸਾਲ ਅਭਿਆਸ ਕਰੋ, ਪਹਿਲਾਂ ਬੈਠ ਕੇ ਅਭਿਆਸ ਕਰੋ। ਬਾਬਾ ਅਤਰ ਸਿੰਘ ਜੀ ਹੁਣ ਸਾਰੇ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਕੀਤਾ, ਕਈ ਕਈ ਸਾਲ ਅਭਿਆਸ, ਪਰਾ ਤੋਂ ਵੀ ਲੰਘ ਕੇ, ਅਨਹਦ ਤੋਂ ਵੀ ਲੰਘ ਕੇ ਉਸ ਨਿਰਗੁਣ ਮੰਡਲ 'ਚ ਵਾਸਾ ਕਰੋ ਪਹਿਲਾਂ ਆਪਣਾ। ਕਿਸੇ ਕੋਲੇ ਚਮਚੇ ਦਾ ਪਾਣੀ ਹੈ, ਕਿਸੇ 'ਚ ਗਲਾਸ 'ਚ ਪਾਣੀ ਹੈ, ਕਿਸੇ ਕੋਲੇ ਇੱਕ ਟੈਂਕੀ ਹੈ ਪਾਣੀ ਦੀ, ਕਿਸੇ ਕੋਲੇ ਨਲਕਾ ਹੈ, ਕਿਸੇ ਕੋਲੇ ਸਮੁੰਦਰ ਹੈ। ਸਮੁੰਦਰ ਨੇ ਨਹੀਂ ਮੁੱਕਣਾ, ਬਾਕੀ ਸਭ ਨੇ ਮੁੱਕ ਜਾਣਾ। ਨਲਕੇ ਵਾਲਾ ਪਾਣੀ ਵੀ ਇੱਕ ਦਿਨ ਥੱਲੇ ਜਿਵੇਂ ਚਲੇ ਗਿਆ, ਅੱਜ ਕੱਲ੍ਹ ਉਵੇਂ ਹੋ ਜਾਣਾ। ਸਮਝ ਆਈ ਨਾ ਗੱਲ, ਉਦਾਹਰਨ ਦੇ ਰਿਹਾ। ਸੋ ਨਹੀਂ, ਆਪਾਂ ਕਿਸੇ ਨੂੰ ਕਹਿੰਦੇ ਨੇ ਆਹ ਪਾਠ ਕਰਿਆ ਕਰ, ਦੇਖੀ ਤੇਰਾ ਇੱਦਾਂ ਹੋ ਜਾਣਾ, ਤੇਰਾ ਜਾ ਭਾਈ ਤੇਰੀ ਕਮਾਈ ਚਲੀ ਗਈ ਉਹਦੇ ਕੋਲੇ। ਇਹ ਵੀ ਲੁੱਟਣ ਦਾ ਤਰੀਕਾ ਹੈ। ਇੱਕ ਵਾਰੀ ਮਹਾਤਮਾ ਬਾਬਾ ਨਰਿੰਦਰ ਸਿੰਘ ਜੀ ਛੋਟੀ ਜਿਹੀ ਬੱਦੀ ਵਾਲੇ ਮਹਾਂਪੁਰਖ ਨਾਮ ਜਪਾ ਰਹੇ, ਜਪਾਉਂਦੇ ਜਪਾਉਂਦੇ ਵਾਸ਼ਰੂਮ ਚਲੇ ਗਏ ਉੱਠ ਕੇ, ਦੂਜਾ ਸਿੰਘ ਜਪਾਉਣ ਲੱਗ ਗਿਆ। ਮਹਾਂਪੁਰਖ ਫਟਾਫਟ ਆਏ, ਕਹਿੰਦੇ ਤੈਨੂੰ ਕਿਹਨੇ ਕਿਹਾ?
ਕਹਿੰਦਾ ਮਹਾਰਾਜ, ਮੈਂ ਕਿਹਾ ਵੀ ਸੰਗਤ, ਕਹਿੰਦੇ ਨਹੀਂ, ਖਾਲੀ ਹੋ ਜਾਏਗਾ, ਕੁਛ ਕੁ ਦਿਨਾਂ 'ਚ ਹੀ ਖਾਲੀ ਹੋ ਜਾਏਗਾ। ਪਿਆਰਿਓ, ਜਿਤਨੇ ਵੀ ਮੇਰੇ ਗੁਰੂ ਕੇ ਪਿਆਰੇ ਗੁਰਸਿੱਖ ਸੁਣ ਰਹੇ ਨੇ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਸਿਮਰਨ ਕੋਈ ਖੇਡ ਨਹੀਂ ਹੈ, ਸਿਮਰਨ ਦੀ ਸੇਵਾ ਛੋਟੀ ਚੀਜ਼ ਨਹੀਂ ਹੈ। ਜਿੰਨਾ ਚਿਰ ਆਪ ਗੁਰਮੁਖ ਅਵਸਥਾ ਨੂੰ ਨਹੀਂ ਆਪਾਂ ਚਲੇ ਗਏ, ਜਿਤਨਾ ਚਿਰ ਆਪ ਆਪਾਂ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਨਹੀਂ ਹੋ ਗਏ, ਉਨਾ ਚਿਰ ਨਾਮ ਨਹੀਂ ਜਪਾ ਸਕਦੇ ਪਿਆਰਿਓ, ਨਹੀਂ ਜਪਾ ਸਕਦੇ। ਤੁਸੀਂ ਦੇਖਿਆ ਪੁਰਾਤਨ ਸਮਿਆਂ ਦੇ ਵਿੱਚ ਪੂਰਨ ਮਹਾਤਮਾ ਨਾਮ ਦੀ ਜੁਗਤੀ ਦੱਸਦੇ ਹੁੰਦੇ ਸਨ, ਠੀਕ ਹੈ ਨਾ। ਜਿਹੜਾ ਬੰਦਾ ਦਿੱਲੀ ਗਿਆ ਹੀ ਨਹੀਂ, ਉਹ ਦਿੱਲੀ ਦਾ ਰਸਤਾ ਤੁਹਾਨੂੰ ਗਲਤ ਦੱਸੇਗਾ। ਉਹਨੇ ਆਪ ਹੀ ਨਹੀਂ ਦੇਖਿਆ, ਜਿਸ ਨੇ ਆਨੰਦ ਨੂੰ ਮਾਣਿਆ ਹੀ ਨਹੀਂ, ਉਹ ਕਿਵੇਂ ਦੱਸੇਗਾ? ਇਹ ਗਲਤੀ ਨਹੀਂ ਕਰਨੀ। ਤੂੰ ਫਲਾਣੇ ਆਹ ਪਾਠ ਕਰਿਆ ਕਰ, ਇੱਦਾਂ ਹੋ ਜਾਏਗਾ, ਇੱਦਾਂ ਨਹੀਂ। ਇਹ ਕਹਿ ਸਕਦੇ ਹੋ ਗੁਰੂ ਸਾਹਿਬ ਦਾ ਹੁਕਮ ਹੈ, ਜੇ ਗੁਰੂ ਕਾ ਸਿੱਖ ਬਾਣੀ ਪੜ੍ਹੇ, ਸਿਮਰਨ ਕਰੇ ਤਾਂ ਗੁਰੂ ਉਹਦੇ ਕਾਰਜ ਸਵਾਰਦਾ ਹੈ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਇਹ ਕਹਿ ਸਕਦੇ ਹੋ। ਇਹ ਨਹੀਂ ਵੀ ਉਹਨੂੰ ਜ਼ੋਰ ਦੇ ਕੇ ਕਹਿਣਾ ਜਾਂ ਜਾਪ ਨਹੀਂ ਕਰਾਉਣਾ, ਕਦੇ ਵੀ ਗਲਤੀ ਨਹੀਂ ਕਰਨੀ। ਜੋ ਕੁਛ ਕੋਲੇ ਲਈ ਬੈਠੇ ਹੋ ਸਭ ਚਲਿਆ ਜਾਏਗਾ, ਆਤਮ ਬਲ ਘਟ ਜਾਏਗਾ, ਆਪਣਾ ਸਿਮਰਨ ਵੀ ਰੁਕ ਜਾਏਗਾ, ਨਿਤਨੇਮ ਵੀ ਰਸ ਖਤਮ ਹੋ ਜਾਏਗਾ, ਜੀਵਨ ਪਲਟਾ ਵੱਜ ਜਾਏਗਾ, ਬਿਲਕੁਲ ਪੁੱਠੇ ਪਾਸੇ ਚਲੇ ਜਾਓਗੇ। ਇਹ ਗਲਤੀ ਭੁੱਲ ਕੇ ਵੀ ਨਹੀਂ ਕਰਨੀ। ਇਹਨਾਂ ਗੱਲਾਂ ਦਾ ਧਿਆਨ ਰੱਖੀਦਾ ਹੁੰਦਾ ਹੈ। ਸਮਝਦੇ ਹੋ ਗੱਲ? ਹਾਂ, ਪੂਰਨ ਮਹਾਪੁਰਸ਼ ਤੁਹਾਨੂੰ ਆਤਮ ਗਿਆਨ ਦੇਵੇ ਪਹਿਲਾਂ। ਸਤਿਗੁਰੂ ਮਹਾਰਾਜ ਆਤਮ ਗਿਆਨ ਦੇਣ ਤੁਹਾਡੀ ਸੁਖ। ਮਹਾਪੁਰਸ਼ ਆਤਮ ਗਿਆਨ ਕਿਵੇਂ ਦਿੰਦਾ ਹੈ? ਹੁਣ ਆ ਵੀ ਤੁਹਾਨੂੰ ਮੈਂ ਦੱਸ ਦਿੰਦਾ। ਉਹਨੇ ਪ੍ਰਤੱਖ ਤੌਰ ਤੇ ਤੁਹਾਡੀ ਰੂਹ ਨੂੰ ਅਲੱਗ ਕਰ ਦੇਣਾ, ਤੁਹਾਨੂੰ ਦਿਖਾਉਣਾ ਹੈ, ਦੇਖੋ ਕੀ ਹੈ। ਹੁਣ ਧਿਆਨ ਨਾਲ ਸੁਣਦੇ ਹੋ ਗੱਲ, ਕੋਈ ਨਹੀਂ ਦੱਸੂਗਾ, ਕਿਸੇ ਨੇ ਨਹੀਂ ਦੱਸਣੀ। ਮਹਾਂਪੁਰਖ ਨੇ ਤੁਹਾਡੇ ਸਰੀਰ 'ਚ ਤੁਹਾਡਾ ਸੂਖਮ ਸਰੀਰ ਕੱਢ ਲੈਣਾ ਹੈ। ਸੂਖਮ ਸਰੀਰ ਬਾਹਰ ਕੱਢ ਕੇ ਗਿਆਨ ਦੇਣਾ ਹੈ ਉਹਨੇ। ਜਿਸ ਹੈ ਜਗਾਏ ਪੀ ਆਵੈ ਇਹੋ ਰਸ ਅਕਥ ਕਥਾ ਤਿਨ ਜਾਨੀ। ਅਕਥ ਕਥਾ ਕਿਵੇਂ ਜਾਣੋਗੇ? ਜਗਾਊਗਾ ਸਰੀਰ ਚੋਂ ਅਲੱਗ ਤੁਹਾਡਾ ਸੂਖਮ ਸਰੀਰ ਕੱਢ ਕੇ ਸੂਖਮ ਸਰੀਰ ਦੇ ਵਿੱਚ ਸਿਮਰਨ ਚਲਾ ਦੇਣਾ ਉਹਨੇ। ਉੱਥੇ ਉਹਨੇ ਬਾਹਰ ਕੱਢ ਲੈਣਾ, ਆਪਣੀ ਆਤਮ ਬਲ ਦੇ ਨਾਲ ਬਾਹਰ ਕੱਢੂਗਾ। ਮਹਾਂਪੁਰਖ ਆਪਣੀ ਆਤਮ ਸ਼ਕਤੀ ਦੇ ਨਾਲ ਤੁਹਾਡਾ ਸੂਖਮ ਸਰੀਰ ਬਾਹਰ ਕੱਢੂਗਾ, ਅਲੱਗ ਕਰੂਗਾ ਸਰੀਰ ਤੋਂ, ਉੱਥੇ ਸਿਮਰਨ ਚਲਾਊਗਾ ਤੁਹਾਡੇ ਅੰਦਰ। ਤੁਹਾਡੇ ਕੱਲੇ ਕੱਲੇ ਸੂਖਮ ਸਰੀਰ ਹੈ ਨਾ ਜਿਹੜਾ, ਉਹਦੇ ਵੀ ਰੋਮ ਰੋਮ 'ਚ ਸਿਮਰਨ ਚੱਲਦਾ ਹੈ। ਹੁਣ ਤੁਸੀਂ ਕਹੋ ਉਹਦੇ ਰੋਮ ਕਿਵੇਂ ਆ ਗਏ? ਉਹ ਹੈਗਾ ਹੈ, ਜੋ ਬਾਣੀ ਕਹਿੰਦੀ ਉਹ ਹੈ। ਸੂਖਮ ਸਰੀਰ ਵੀ ਇਸੇ ਤਰ੍ਹਾਂ ਦਾ ਜਿਸ ਤਰ੍ਹਾਂ ਆਪਣਾ ਇਹ ਸਰੀਰ ਹੈ, ਪਰ ਉਹ ਹੋਰ ਤੱਤ ਨੇ।
ਉਹ ਸੂਖਮ ਸਰੀਰ 'ਚ ਸਿਮਰਨ ਚਲਾਏਗਾ। ਜਦੋਂ ਉਹ ਸੂਖਮ ਸਰੀਰ 'ਚ ਸਿਮਰਨ ਚਲਾ ਦੇਗਾ, ਫਿਰ ਉਹ ਉਹ ਸਿਮਰਨ ਦੇ ਰਾਹੀਂ ਤੁਹਾਨੂੰ ਨਿਰਗੁਣ ਮੰਡਲ 'ਚ ਲੈ ਕੇ ਜਾਏਗਾ। ਖੇਡਾਂ ਨਹੀਂ ਮੈਂ ਬੇਨਤੀ ਕਰ ਰਿਹਾ ਇੱਥੇ, ਬਹੁਤ ਵੱਡੀਆਂ ਚੀਜ਼ਾਂ ਨੇ, ਤੁਸੀਂ ਕਦੇ ਨਾ ਕਿਤੇ ਸੁਣੀ ਹੈ, ਨਾ ਕੋਈ ਤੁਹਾਨੂੰ ਕਿਸੇ ਨੇ ਸੁਣਾਉਣੀ ਹੈ, ਕਿ ਇੰਨਾ ਭੇਦ ਕੋਈ ਖੋਲ੍ਹਦਾ ਹੀ ਨਹੀਂ। ਮਹਾਰਾਜ ਜੀ ਬੁਲਵਾ ਰਹੇ ਸ਼ਹੀਦ ਸਿੰਘਾਂ ਦੀ ਕਿਰਪਾ ਨਾਲ ਬੋਲ ਰਹੇ ਹਾਂ, ਆਪ ਜੀ ਪ੍ਰਵਾਨ ਕਰੋ। ਮਹਾਂਪੁਰਖ ਜਦੋਂ ਆਤਮ ਗਿਆਨ ਦਿੰਦਾ ਹੈ ਜਾਂ ਸਤਿਗੁਰੂ ਮਹਾਰਾਜ ਆਤਮ ਗਿਆਨ ਦਿੰਦੇ ਨੇ, ਗੁਰ ਹਾਥ ਧਰਿਓ ਮੇਰਾ ਮਾਥਾ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਤਮ ਬਲ ਦੇ ਨਾਲ, ਮਹਾਰਾਜ ਜੀ ਜਾਂ ਬ੍ਰਹਮ ਗਿਆਨੀ ਆਪਣੇ ਬਲ ਦੇ ਨਾਲ ਸੂਖਮ ਸਰੀਰ ਅਲੱਗ ਕਰੇਗਾ। ਉਸ ਸੂਖਮ ਸਰੀਰ ਦੇ ਵਿੱਚ ਰੋਮ ਰੋਮ ਉਹਦੇ ਪੂਰੇ ਬਾਡੀ ਦੇ ਸੂਖਮ ਜੋ ਸਰੀਰ ਦੇ ਵਿੱਚ ਸਿਮਰਨ ਚਲਾਏਗਾ। ਸਾਰਾ ਸੂਖਮ ਸਰੀਰ ਜਿਹੜਾ ਹੈਗਾ ਕੰਪਿਤ ਹੋ ਉੱਠੇਗਾ ਸਿਮਰਨ ਦੇ ਨਾਲ। ਫਿਰ ਉਸ ਨੂੰ ਉਸ ਸਿਮਰਨ ਦੇ ਆਸਰੇ ਨਿਰਗੁਣ ਮੰਡਲ 'ਚ ਲੈ ਕੇ ਜਾਏਗਾ, ਉੱਥੇ ਉਹਨੂੰ ਨਿਰਗੁਣ ਦਾ ਗਿਆਨ ਦੇਵੇਗਾ। ਇਹਨੂੰ ਕਹਿੰਦੇ ਜਿਸ ਹੈ ਜਗਾਏ ਪੀ ਆਵੈ ਇਹੋ ਰਸ। ਉਹ ਦਿੱਤਾ ਹੋਇਆ ਗਿਆਨ ਸਾਰੀ ਉਮਰ ਨਹੀਂ ਭੁੱਲਣਾ, ਨਾ ਉਹ ਗਿਆਨ ਕਿਤੇ ਜਾਣਾ ਹੈ। ਤੁਸੀਂ ਕਦੇ ਸੋਚਿਆ ਵੀ ਇਸ ਤਰ੍ਹਾਂ ਗਿਆਨ ਦਿੱਤਾ ਜਾਂਦਾ? ਤੁਸੀਂ ਸੋਚਦੇ ਹੋਵੋਗੇ ਵੀ ਇੱਦਾਂ ਗਿਆਨ ਦੇ ਦਿੰਦੇ ਪਰ ਗਿਆਨ ਹੋ ਜਾਂਦਾ। ਇੱਦਾਂ ਥੋੜ੍ਹੀ ਗਿਆਨ ਹੁੰਦੇ ਨੇ, ਇੱਦਾਂ ਥੋੜ੍ਹੀ ਗਿਆਨ ਹੁੰਦੇ ਨੇ। ਗਿਆਨ ਦਾ ਮਤਲਬ ਗਿਆਨ ਹੈ, ਪ੍ਰਤੱਖ ਗਿਆਨ ਹੈ, ਪ੍ਰਤੱਖ ਗੁਰੂ ਨਿਸਤਾਰੇ। ਇਹਨੂੰ ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ। ਬਿਲਕੁਲ ਭੁਲੇਖਾ ਕੱਢ ਕੇ ਰੱਖ ਦੇਣਾ, ਰਾਈ ਮਾਤਰ ਵੀ ਭੁਲੇਖਾ ਨਹੀਂ ਰਹਿਣ ਦੇਣਾ ਵੀ ਤੂੰ ਸਰੀਰ ਨਹੀਂ ਹੈਗਾ। ਹੁਣ ਇਹ ਜੇ ਕਿਸੇ ਨਾਲ ਹੋਇਆ ਹੈ ਤਾਂ ਉਹ ਸਿਮਰਨ ਕਰਾਵੇ। ਹੋਇਆ ਨਹੀਂ ਹੋਇਆ ਨਾ? ਹਜੇ ਭਗਤੀ ਕਰੋ, ਜਾਪ ਕਰੋ। ਕਿੱਡੀ ਵੱਡੀ ਗੱਲ ਤੁਹਾਨੂੰ ਬੇਨਤੀ ਕਰੀ ਹੈ, ਸਮਝਦੇ ਹੋ ਗੱਲ? ਇਹ ਖਜ਼ਾਨਾ ਅੰਦਰ ਲੁਕੋ ਕੇ ਰੱਖਣ ਵਾਲਾ ਹੁੰਦਾ ਹੈ, ਨਾ ਕਿ ਇਹ ਇੱਦਾਂ ਆਪਣੀ ਆਪਾਂ ਵਡਿਆਈ ਲੈਣ ਵਾਸਤੇ ਜਾਂ ਕੁਝ ਹੋਰ ਕਰਨ ਵਾਸਤੇ। ਇਹ ਸਭ ਮਾਇਆ ਦੀ ਖੇਡ ਹੈ ਪਿਆਰਿਓ ਗੁਰਮੁਖੋ, ਸਮਝਦੇ ਕਿਉਂ ਨਹੀਂ? ਤੁਹਾਡਾ ਨਾਮ ਦਾ ਧਨ ਲੁੱਟਿਆ ਜਾਂਦਾ ਹੈ ਪਲ ਪਲ। ਪਰ ਆਪਾਂ ਕਹਿੰਦੇ ਵੀ ਨਹੀਂ, ਸਾਨੂੰ ਤਾਂ ਸਾਰਾ ਕੁਝ ਹੀ ਪਤਾ, ਅਸੀਂ ਤਾਂ ਰੱਬ ਨੂੰ ਮਿਲੇ ਹੋਏ ਹਾਂ। ਇੱਥੇ ਹੀ ਪ੍ਰੋਬਲਮ ਆ ਜਾਂਦੀ। ਜਿਹੜਾ ਰੱਬ ਨੂੰ ਮਿਲਿਆ ਉਹ ਕਹਿੰਦਾ ਮੈਂ ਮਿਲਿਆ ਨਹੀਂ, ਜਿਹੜਾ ਨਹੀਂ ਮਿਲਿਆ ਉਹ ਦਾਅਵਾ ਕਰਦਾ ਮੈਂ ਮਿਲ ਲਿਆ। ਜਿਹੜਾ ਨਹੀਂ ਮਿਲਿਆ ਨਾ ਉਹ ਦਾਅਵਾ ਕਰਦਾ ਮੈਂ ਰੱਬ ਦੇਖਿਆ, ਕਹਿੰਦਾ ਐਂ ਹੋਇਆ, ਉਹ ਹੋਇਆ, ਫਲਾਨਾ ਹੋਇਆ। ਉਹ ਪ੍ਰੀਤਮ ਪਿਆਰਿਆ, ਐਦਾਂ ਨਹੀਂ ਹੁੰਦਾ।
ਸੋ ਇਹ ਚੀਜ਼ ਹੈ, ਕਿਸੇ ਨੂੰ ਕਹਿਣਾ ਨਹੀਂ, ਨਾ ਆਪ ਜਪਾਉਣ ਲੱਗ ਜਾਣਾ ਹੈ। ਜੇ ਜੋ ਹੈ ਕਹਿਣਾ ਹੈ ਤਾਂ ਇਸ ਤਰੀਕੇ ਨਾਲ ਕਹਿਣਾ ਵੀ ਗੁਰੂ ਸਾਹਿਬ ਦਾ ਹੁਕਮ ਹੈ, ਆਪਾਂ ਨੂੰ ਜਾਪ ਕਰਨਾ ਚਾਹੀਦਾ ਹੈ, ਆਪਾਂ ਨੂੰ ਭਗਤੀ ਕਰਨੀ ਚਾਹੀਦੀ ਹੈ, ਇਹ ਇਸ ਤਰ੍ਹਾਂ ਕਹਿ ਸਕਦੇ ਹੋ। ਠੀਕ ਹੈ ਪਿਆਰਿਓ, ਚਲੋ ਇਤਨੀ ਬੇਨਤੀ ਪ੍ਰਵਾਨ ਕਰਿਓ, ਆਪ ਜਾਪ ਕਰੋ ਪਹਿਲਾਂ, ਆਪ ਅਵਸਥਾ ਨੂੰ ਪ੍ਰਾਪਤ ਕਰੋ, ਗੁਪਤ ਰਹੋ। ਜਦੋਂ ਮਹਾਰਾਜ ਖੁਦ ਪ੍ਰਗਟ ਹੋ ਕੇ ਕੋਈ ਬ੍ਰਹਮ ਗਿਆਨੀ ਪੂਰਨ ਸੇਵਾ ਲਾਵੇ ਖੁਦ, ਫੇਰ ਹੁੰਦਾ ਹੈ, ਫੇਰ ਕਰਨਾ। ਉਸ ਤੋਂ ਪਹਿਲਾਂ ਐਵੇਂ ਟੋਏ 'ਚ ਡਿੱਗ ਪਾਂਗੇ, ਕਿਸੇ ਨੇ ਕੱਢਣਾ ਵੀ ਨਹੀਂ, ਕਿਸੇ ਨੇ ਨਹੀਂ ਕੱਢਣਾ ਪਿਆਰਿਓ, ਕਿਸੇ ਨੇ ਨਹੀਂ ਕੱਢਣਾ, ਡਿੱਗਿਆ ਵੀ ਆਪ ਹੀ ਹੈ ਨਾ। ਫਿਰ ਪੁਕਾਰਾਂ ਕਰਾਂਗੇ, ਫਿਰ ਜਿਹੜਾ ਕੋਲੇ ਨਾਮ ਧਨ ਪੂਰਾ ਇਕੱਠਾ ਇਕੱਠਾ ਕੀਤਾ ਸੀ ਉਹ ਵੀ ਚਲਿਆ ਗਿਆ। ਸਾਵਧਾਨ ਹੋ ਕੇ ਸਿਰਫ ਆਪਣੀ ਬੰਦਗੀ ਤੇ ਧਿਆਨ ਦਿਓ, ਆਪ ਬੰਦਗੀ ਕਰੋ, ਬਾਹਰ ਵਾਲੇ ਪਾਸੇ ਮੁਖ ਮੋੜੋ, ਠੀਕ ਹੈ ਨਾ, ਆਪ ਬੰਦਗੀ ਕਰੋ। ਸੋ ਇਹੀ ਗੁਰਸਿੱਖੀ ਦਾ ਰਸਤਾ ਹੈ। ਗੁਰਸਿੱਖੀ ਬਹੁਤ ਬਰੀਕ ਚੀਜ਼ ਹੈ, ਗੁਰਸਿੱਖੀ ਬਾਰੀਕ ਹੈ, ਬਹੁਤ ਬਰੀਕ ਹੈ। ਸਿੱਖੀ ਖੰਨੇ ਹੋ ਤਿੱਖੀ ਵਾਲ ਹੋ ਨਿੱਕੀ ਏਤ ਮਾਰਗ ਜਾਣਾ। ਜਿੰਨਾ ਚਿਰ ਮਹਾਰਾਜ ਖੁਦ ਆ ਕੇ ਨਾ ਕਹਿਣ। ਇਹ ਚੀਜ਼ਾਂ ਨੇ, ਸਾਵਧਾਨ ਰਹੋ, ਆਪਣੀ ਬੰਦਗੀ ਕਰੋ, ਕਮਾਈ ਕਰੋ। ਪਹਿਲਾਂ ਆਪ ਵਾਹਿਗੁਰੂ ਨੂੰ ਆਪਾਂ ਸਾਰੇ ਜਣੇ ਮਿਲੀਏ, ਦਾਸ ਤੇ ਵੀ ਗੁਰੂ ਸਾਹਿਬ ਕਿਰਪਾ ਕਰਨ, ਫੇਰ ਆਪਾਂ ਕਿਸੇ ਰਸਤੇ ਤੇ, ਜੋ ਵੱਡੇ ਰਸਤੇ ਤੇ ਚੱਲੀਏ, ਨਹੀਂ ਤਾਂ ਆਪਾਂ ਡਿੱਗ ਪਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਜੀ ਦੇ ਪਿਆਰਿਓ।